ਕਾਲੀ ਕਲੋਟੀ, ਮਿੱਠੇ ਉਹਦੇ ਬੋਲ, ਘਰ ਉਹਦਾ ਹੈ ਨਹੀਂ, ਰਹਿੰਦੀ ਅੰਬਾਂ ਕੋਲ। ਸਹੀ ਜਵਾਬ ਕੋਇਲ। ਸੌਣ ਭਾਦੋ ਇੱਕ ਰੁੱਤ, ਦੋ ਬੁੜੀਆਂ ਦੀ ਇੱਕ ਗੁੱਤ। ਸਹੀ ਜਵਾਬ ਪੀਂਘ। ਲੀਹਾਂ ਵਾਲੀ ਲੀਹਾਂ ਵਾਲੀ, ਨਾ ਰੱਖਿਆ ਗੁਰ ਚਰਨੀ, ਜਿਹੜਾ ਮੇਰੀ ਬਾਤ ਨਾ ਪੁੱਜੇ, ਪਊ ਜਵਾਨੀ ਧਰਨੀ। ਸਹੀ ਜਵਾਬ ਕਾਟੋ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹ ਕੁੜੇ, ਵਿੱਚ ਅਮਰੀਕਨ ਗਾਵਾਂ ਚਰਦੀਆਂ, ਲੈ ਲੈ ਕਰਦਾ ਘਾਹ ਕੁੜੇ। ਸਹੀ ਜਵਾਬ ਜੂਆਂ। ਚਿੱਟੀ ਪਲੇਟ ਵਿੱਚ ਕਾਲਾ ਆਂਡਾ। ਸਹੀ ਜਵਾਬ ਅੱਖ। ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਤੁੰਨੇ। ਸਹੀ ਜਵਾਬ ਮੰਜਾ। ਭੱਲੇ ਉੱਤੇ ਭੱਲਾ, ਤੁਸੀਂ 30 ਜਾਣੇ ਮੈਂ ਕੱਲਾ। ਸਹੀ ਜਵਾਬ 30 ਦਿਨ ਤੇ ਇੱਕ ਮਹੀਨਾ, ਹਰੀ ਹਰੀ ਮੱਛੀ, ਹਰੇ ਹਰੇ ਅੰਡੇ। ਸਹੀ ਜਵਾਬ ਮਟਰ। ਦੋ ਅੱਖਰਾਂ ਦਾ ਮੇਰਾ ਨਾਮ, ਉਲਟਾ ਸਿੱਧਾ ਇੱਕ ਸਮਾਨ। ਸਹੀ।